ਬੁਰਾ ਹਾਲ ਹੈ ਨਸ਼ੇ ਕਰਕੇ। ਖਤਰਾ, ਵਿਹਲੀ ਕੋਠੀ ਛੱਡ ਕੇ ਚਲੇ ਜਾਓ, ਟਿਊਬਾਂ ਨਹੀਂ ਛੱਡਦੇ, ਨਿੱਕੀਆਂ ਨਿੱਕੀਆਂ ਲੱਗੀਆਂ, ਗੀਜ਼ਰ ਕਿੰਨੇ ਛੱਡਣਾ ਇੱਥੇ, ਟਿਊਬਾਂ ਨਹੀਂ ਛੱਡਦੇ। ਅਸੀਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ। ਮੈਂ ਪਿੱਛੇ ਜੇ ਗੁਜਰਾਤ ਗਿਆ, ਉੱਥੇ ਪੰਦਰਾਂ ਵੀਹ ਹਜ਼ਾਰ ਦਾ ਸਮਾਨ, ਵੀਹ ਹਜ਼ਾਰ ਤੋਂ ਵੱਧ ਹੋਣਾ, ਇੱਕ ਰੇਹੜੀ ਜੀ ਲੱਗੀ ਹੋਈ ਛੋਟੀ ਜੀ, ਉਹਦੇ ਅੱਗੇ ਆਲੇ ਦੁਆਲੇ ਚੁੰਨੀ ਜੀ ਬੰਨੇ ਬੰਦਾ। ਤੇ ਮੈਂ ਉਹਨੂੰ ਵਾਕ ਕਰਦੇ ਨੇ, ਅਸੀਂ ਵੀਡੀਓ ਵੀ ਬਣਾਈ, ਮੈਂ ਉਹਨੂੰ ਵਾਕ ਕਰਦੇ ਨੇ ਪੁੱਛਿਆ, ਮੈਂ ਕਿਹਾ ਕਿੱਧਰ ਚੱਲੇ ਆ? ਕਹਿੰਦਾ ਘਰ ਨੂੰ। ਮੈਂ ਕਿਹਾ ਘਰ ਤੇਰਾ ਕਿੱਥੇ ਆ? ਕਹਿੰਦੇ ਦੋ ਕਿਲੋਮੀਟਰ ਦੂਰ। ਮੈਂ ਕਿਹਾ ਆਹ ਚੁੰਨੀ ਜੀ ਬੰਨ ਚੱਲੇ ਆ, ਇੰਨਾ ਤੇਰਾ ਸਮਾਨ ਪਿਆ, ਕਿੰਨੇ ਕੁ ਦਾ ਸਮਾਨ ਹੈ? ਕਹਿੰਦਾ ਵੀਹ ਪੱਚੀ ਹਜ਼ਾਰ ਦਾ। ਮੈਂ ਕਿਹਾ ਇਹ, ਕਹਿੰਦਾ ਇੱਥੇ ਚੋਰੀ ਨਹੀਂ ਹੁੰਦੀ। ਇਹ ਗੁਜਰਾਤ ਦੀ ਗੱਲ ਕਰ ਰਹੇ ਆ। ਕਹਿੰਦੇ ਇੱਥੇ ਮੋਟਰਸਾਈਕਲ ਖਿਲਾਰ ਜੋ, ਸਵੇਰੇ ਇੱਥੇ ਹੀ ਖੜਾ ਹੋਊ। ਮੈਂ ਕਿਹਾ ਸ਼ੁਕਰ ਹੈ, ਹੱਦ ਹੋ ਗਈ। ਅਸੀਂ ਕਹਿੰਦੇ ਆ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਸਾਡੇ ਮੋਟਰਸਾਈਕਲ ਆ, ਤੁਸੀਂ ਇੱਥੇ ਬਹਿ ਗਏ ਆ।